ਕਿਹੜਾ ਕਰੂੰਗਾ ਸਟਾਰਟ ਕਮੈਂਡ ਹਾਂਜੀ ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਈ ਕੱਲ ਦੀ ਰਾਤ ਮਤਲਬ ਕੱਲ ਸਾਡੇ ਬਾਜੀ ਦੇ ਪਿੰਡ ਲਾਲਿਆਂ ਵਾਲੇ ਵਿਖੇ ਉੱਥੇ ਕੀ ਕੰਪਰੇਟਾਈਸ ਵੀ ਕੁਝ ਬੰਦਿਆ ਨੇ ਕਮੇਟੀ ਦੇ ਉਲਟ ਜਾਇ ਤੁੰਗੂ ਲਾਏ ਆ ਜਿਵੇਂ ਪੰਜਾਬ ਦੀ ਕਮੇਟੀ ਦਾ ਤੇ ਮਾਨਸਾ ਤੇ ਸਾਰੀ ਕਮੇਟੀ ਬਠਿੰਡਾ ਦਾ ਕੋ ਫੈਸਲਾ ਵੀ ਘੁੰਗਰੂ ਵਰਤਰੀ ਨਹੀਂ ਬਾਜ਼ੀਆਂ ਤੇ ਸਾਡੇ ਭਟੇ ਭਰਾ ਸਤਨਾਮ ਵਾਲੀ ਦਾ ਘੁੰਗਰੂ ਲਾਏ ਸੀ ਇਹ ਆਪਦੀ ਗਲਤੀ ਮੰਨਦਾ ਤੇ ਅੱਜ ਕਮੇਟੀ ਦਾ ਫੈਸਲਾ ਇਹ ਆ ਵੀ ਨਾ ਤਾਂ ਸਤਨਾ ਦਾ ਕੁੱਤਾ ਛੁੱਟੇ ਤੇ ਦੂਜਾ ਕੁੱਤਾ ਵੀ ਪੁੱਜੀ ਨਾ ਆ ਗਿਆ ਨੇ ਦਾ ਨਾ ਉਹ ਅੱਜ ਇਸ ਵਾਰੀ ਤੋਂ ਦਾ ਛੁੱਟੇ ਤੇ ਗਾਂ ਤੋਂ ਜੇ ਇਹ ਬੰਦੇ ਇਹ ਕੰਮ ਕਰਨਗੇ ਤਾਂ ਇਹ ਇਹਨਾਂ ਨੂੰ ਸਹਿਮਤੀ ਸਾਨੂੰ ਸਾਲ ਵਾਸਤੇ ਬਣ ਕਰਦੇ ਹੋ ਅੱਜ ਇਹਨਾਂ ਦਾ ਕਬੂਤਰ ਨਾਸ਼ ੜਵਾ ਕੇ ਅਸੀਂ ਉਹ ਆਈ ਫਸਲਾਂ ਆਈ ਫਸਲਾਂ ਲੈ ਸਾਰੀ ਖੂਬਰੀ ਨੂੰ ਮਨਜ਼ੂਰ ਹੈ ਬਾਕੀ ਸਾਰੇ ਬੰਦੇ ਸਹਿਮਤ ਹੋਰ ਵੀ ਬਈ ਪ੍ਰੇਸ਼ ਕਰਮ ਉਹ ਬੰਦਾ ਵੀ ਬਈ ਆ ਜੀ ਮੰਨ ਕੇ ਗਲਤੀ ਕਿ ਬਈ ਮੈਥੋਂ ਗਲਤੀ ਹੋ ਗਈ ਇਹ ਦੂ ਮੜ ਕੇ ਕਬੂਤਰ ਨਹੀਂ ਲਉਦਾ ਠੀਕ ਹੈ ਵਧੀਆ ਠੀਕ ਹੈ ਜੀ ਸਹਿਮਤੀ ਹੈ ਵੀ ਸਾਰੇ ਰੂਲਰ ਮੰਨੋ ਕਿ ਆਪਣੇ ਵਾਸਤੇ ਫਾਇਦਾ ਹੈ ਬਸ ਥੋੜੇ ਬਖਾਇਦੇ ਵਾਦੇ ਬਣਾਏ ਤਨਵਰ ਠੀਕ ਹੈ ਜੀ ਤਨਵਰ ਹੋਰ ਵੀ ਕੰਗਰੂ ਲਾਵੇ ਨਾ ਗਾਂ ਤੋਂ ਬਾਈ ਤੇ ਕਬੂਤਰ ਨੂੰ ਮੰਨਣਾ ਸਾਡੀ ਕਮੇਟੀ ਤੇ ਸਾਰੇ ਜਿਹੜੇ ਜ਼ਿਲ੍ਹਾ ਮੰਡਲ ਕਮੇਟੀ ਬਣੀ ਹੈ ਉਹਨਾਂ ਰੂਲ ਮੰਨੋ ਤੇ ਗੱਲ ਕਰ ਬਾਈ ਇਹ ਜਿਹੜਾ ਬੰਦਾ ਹੈ ਆਪਣਾ ਮੈਂਬਰ ਤੇ ਬਣਿਆ ਸੀ ਜਿਹੜੇ ਤੇ ਇਹ ਬੰਦਾ ਆਪਣਾ ਸੀ ਅਸੀਂ ਅਭਦੇ ਤੋਂ ਸਟਾਰਟ ਕਰਿਆ ਅੱਜ ਤੋਂ ਹਾਂ ਉਹ ਕੱਲ ਨੂੰ ਦੂਜਾ ਬਗਾਨਾ ਵੀ ਸਾਨੂੰ ਐਂ ਕਰਕੇ ਵੀ ਸਾਡੇ ਨਾਲ ਥੱਕਾ ਹੋ ਗਿਆ ਜਾਗੇ ਵੀ ਅਸੀਂ ਬਈ ਪਹਿਲ ਅਭਦੇ ਤੋਂ ਕਰੀਆ ਜਿਹੜਾ ਚਾਚੇ ਸਤਨਾਮ ਦਾ ਕਬੂਤਰ ਸੀ ਉਹ ਆਪਣਾ ਕਬੂਤਰ ਸੀ ਅਸੀਂ ਇਹਨੂੰ ਕਹਿੰਦਾ ਵੀ ਚਾਚਾ ਛੱਡਣਾ ਹੀ ਨਹੀਂ ਬੱਸ ਗੱਲ ਕਰ ਅੱਜ ਦੋਨੋਂ ਛਲਾਈ ਨਹੀਂ ਜਾ ਰਹੇ ਬਈ ਉਹ ਕੂਤਰ ਜਿਹੜਾ ਰਾਤ ਨੂੰ ਮੂਰ ਲਾਇਆ ਸੀ ਠੀਕ ਠੀਕ ਹੈ ਗੱਡ ਬਈ